ਓ ਨੰਬਰਦਾਰਾ, ਕਿਆ ਹਾਲ ਆ?
बढ़िया हाल है।
ਠੀਕ ਆ। ਉਹ ਤੈਨੂੰ ਮੈਂ ਕਿਹਾ ਯਾਰ, ਤੜਕੇ ਭਰ ਜਾਣਾ, ਦੋ ਮੋਟਰਾਂ ਛੱਡੀਆਂ ਇੱਧਰ ਤੇ ਬੰਦੇ ਲਾ, ਪਨੀਰੀ ਪੱਟ ਲੈ।
बंदे लागे हैं, उधर देखो।
ਅੱਛਾ, ਲਾਤੇ ਆ?
हाँ।
ਵਾਹ ਜਵਾਨਾ, ਮੈਂ ਵੇਖੇ ਨਹੀਂ। ਉਹ ਕਿਵੇਂ ਭੰਡਾਰੀ?
हाँ, बढ़िया।
ਲਾਤੇ ਬੰਦੇ, ਵਾਹ ਵੀ ਵਾਹ, ਤਾਂ ਕਮਾਲ ਕਰਤੀ ਆ। ਉਹ ਬਈ ਗੱਲ ਨਹੀਂ ਆ, ਝਟਕਾ ਲੱਗਾ, ਪਾਸੇ ਤਾਰ ਝਟਕੇ ਵਾਲੀ। ਇੱਧਰ ਨਾ ਹੱਥ ਲਾ ਲਓ, ਸੁੱਚ ਅੰਦਰੋਂ ਕੱਟ ਲਿਆ ਕਰੋ। ਨੰਬਰਦਾਰ, ਅੰਦਰ ਨਾ ਸੁੱਚ ਲੱਗੀ ਆ ਝਟਕੇ ਦੀ, ਉਹ ਕੱਟ ਲਿਆ ਕਰੋ ਚੰਗਾ। ਕਿਤੇ ਝਟਕਾ ਲੱਗ ਤਾਂ ਨਹੀਂ ਗਿਆ ਤੁਹਾਨੂੰ ਕਿਸੇ ਨੂੰ? ਆ ਕਰੰਟ ਤਾਂ ਨਹੀਂ ਲੱਗ ਗਿਆ? ਹੋਰ ਕੀ ਹਾਲ ਆ? ਬੰਦਾ ਲੱਗ ਗਿਆ, ਵਾਹ ਵੀ ਵਾਹ। ਆ ਝਟਕੇ ਨੂੰ ਤਾਂ ਨਹੀਂ ਹੱਥ ਹੁੱਥ ਲਾਇਆ ਕਿਸੇ ਨੇ?
ਲੱਗ ਗਿਆ।
ਤੇਰਾ ਭਲਾ, ਕਿਹਦੇ ਲੱਗਾ? ਨਹੀਂ, ਹੱਥ ਲਾ ਲਿਆ ਸੀ?
हाथ लगा ਸੀ खाली।
ਕਿਵੇਂ ਹੋਇਆ ਫਿਰ?
नहीं हुआ, हल्का सा लगा।
नहीं, कैसे हुआ? करंट आ गया एकदम?
एकदम आया करंट।
अच्छा, पूरा झटका मतलब शरीर में ऐ आ गया गल, हैं? ਠੀਕ ਹੈ। ਨੰਬਰਦਾਰਾ, ਸੁੱਚ ਨਾ ਕੱਟ ਲਿਆ ਕਰੋ, ਹੈਂ ਨੀ?
ठीक है, काट देंगे।
ਅੰਦਰ ਨਾ ਤੈਨੂੰ ਦੱਸ ਦੇਣਾ, ਸੁੱਚ ਕੱਟ ਲਿਆ ਕਰੋ, ਨਹੀਂ ਤਾਂ ਮੈਂ ਕੱਟ ਦਿਆ ਕਰੂੰਗਾ। ਉਹ ਇੱਥੇ ਨਾ ਗਾਵਾਂ, ਕੁੱਤੇ ਪਨੀਰੀ ਚ ਆ ਜਾਂਦੇ ਪਨੀਰੀ ਚ। ਜਿੱਦਣ ਦਾ ਹੁਣ ਲਾਇਆ ਨਾ, ਨਹੀਂ ਕੋਈ ਵੀ ਜਾਨਵਰ ਆਇਆ। ਕੀ ਕਰੀਏ ਯਾਰ, ਬਹੁਤ ਫਿਰ ਖਰਾਬ ਕਰਦੇ, ਪਸ਼ੂ ਵਿੱਚ ਲੁੱਟਣ ਲੱਗ ਜਾਂਦੇ ਆ। ਚਲੋ ਠੀਕ ਆ, ਪੱਟੋ ਫਿਰ। ਆ ਨਾ ਤੜਕੇ ਨੂੰ, ਇੱਕ ਵਾਰੀ ਭਰਿਆ ਸੀਗਾ। ਤੜਕੇ 4 ਵਜੇ ਲਾਈਟ ਆਉਣੀ ਆ, ਭਰ ਕੇ ਤੇ 5 ਵਜੇ ਤੱਕ ਮੈਂ ਲੱਗ ਜੂ ਕੱਦੂ ਕਰਨ।
गोपराम से पूछ।
ਠੀਕ ਹੈ।
कितने बजे लगूगा?
ਚਾਹ ਕਿੰਨੇ ਵਜੇ ਲਿਆਵਾਂ?
5, 7 ਵਜੇ।
7 ਵਜੇ ਚਾਹ ਲਿਆਵਾਂ? ਆ ਤਾਂ ਮੈਂ 4 ਵਜੇ ਜਾਣਾ ਇੱਥੇ।
ਠੀਕ।
ਉਹ ਮੋਟਰ ਉਧਰ ਵੀ ਛੱਡਾਂਗੇ।
गोपराम से पूछ।
ਠੀਕ ਆ ਵੀ, ਬਹੁਤ ਬਹੁਤ ਧੰਨਵਾਦ ਵੀ, ਧੰਨਵਾਦ ਵੀ।